ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰੂ ਘਰਾਂ ਵਿੱਚੋਂ ਇੱਕ ਹੈ ਤੇ ਇਸ ਗੁਰਦੁਆਰਾ ਵਿੱਚ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੋਦੀ ਖਾਨੇ ਦੇ ਮਾਲਿਕ ਦੌਲਤ ਖਾਂ ਲੋਧੀ ਵੱਲੋਂ ਅਨਾਜ ਲੁਟਾਏ ਜਾਣ ਦੇ ਆਰੋਪ ਵਿੱਚ ਹਿਸਾਬ ਕਿਤਾਬ ਕਰਨ ਦੇ ਲਈ ਨਜ਼ਰਬੰਦ ਕੀਤਾ ਗਿਆ ਸੀ, ਕਿਉਂਕਿ ਕੁਝ ਈਰਖਾਲੂ ਲੋਕਾਂ ਵੱਲੋਂ ਨਵਾਬ ਦੌਲਤ ਖਾਨ ਨੂੰ ਭੜਕਾ ਕੇ ਇਹ ਕਿਹਾ ਗਿਆ ਕਿ ਨਾਨਕ ਮੋਦੀ ਖਾਨਾ ਲੁਟਾ ਰਿਹਾ ਹੈ ਤੇ ਲੋਕਾਂ ਨੂੰ ਵੱਧ ਤੋਲ ਤੋਲ ਕੇ ਸਮਾਨ ਦੇ ਰਿਹਾ ਹੈ। ਪਰ ਗੁਰੂ ਕੀ ਮਹਿਮਾ ਐਸੀ, ਜਦੋਂ ਹਿਸਾਬ ਮੁਕੰਮਲ ਕੀਤਾ ਗਿਆ ਤਾਂ ਹਿਸਾਬ ਕਿਤਾਬ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਉੱਥੇ ਜਿਹੜੇ ਲੋਕ ਸੀ ਉਹ ਸ਼ਰਮਿੰਦਾ ਹੋਏ। ਦੱਸਣਾ ਬਣਦਾ ਹੈ ਕਿ ਅੱਜ ਵੀ ਇਸ ਗੁਰੂ ਘਰ ਵਿੱਚ ਉਹ ਕੋਠੜੀ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਪਾਸੋਂ ਹਿਸਾਬ ਕਿਤਾਬ ਲਏ ਜਾਣ ਦੌਰਾਨ ਨਜ਼ਰਬੰਦ ਕੀਤਾ ਗਿਆ ਸੀ।
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਗੁਰਦੁਆਰਾ ਕੋਠੜੀ ਸਾਹਿਬ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਔਰ 556 ਗੁਰੂ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਆ ਰਿਹਾ, ਉਹਦੀਆਂ ਲੱਖ ਲੱਖ ਵਧਾਈਆਂ ਸਮੂਹ ਸੰਗਤ ਨੂੰ, ਪੰਜਾਬ ਦੀ ਨੂੰ, ਬਾਹਰਲੀਆਂ ਨੂੰ, ਸਾਰਿਆਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਇਹ ਜੋ ਸਥਾਨ ਆ ਗੁਰਦੁਆਰਾ ਕੋਠੜੀ ਸਾਹਿਬ, ਇੱਥੇ ਗੁਰੂ ਨਾਨਕ ਸਾਹਿਬ ਦੇ ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਇੱਥੇ ਸੁਲਤਾਨਪੁਰ ਲਿਆਂਦਾ ਤੇ ਮੋਦੀ ਖਾਨੇ ਦੇ ਵਿੱਚ ਉਹਨਾਂ ਨੂੰ ਮੋਦੀ ਦੀ ਨੌਕਰੀ ਮਿਲੀ ਤੇ ਉਹਨਾਂ ਨੇ 13 13 ਤੋਲ ਕੇ ਜਦੋਂ ਮਹਾਰਾਜ ਨਾਲ ਲਿਵ ਲੱਗ ਜਾਂਦੀ ਸੀ, ਉਦੋਂ ਉਹਨਾਂ ਨੇ 13 13 13 13 ਕਰਦੇ ਰਹੇ। ਉਹ 13 ਦੇ ਨਾਲ ਕਈਆਂ ਗਰੀਬਾਂ ਨੂੰ, ਅਨੇਕਾਂ ਲੋੜਵੰਦਾਂ ਨੂੰ ਜੋ ਅਨਾਜ ਜਾਂ ਜੋ ਵੀ ਚੀਜ਼ ਉਸ ਵਕਤ ਦੀ ਦਿੰਦੇ ਸੀ, ਉਹ ਦੇਈ ਜਾਂਦੇ ਸੀ। ਵਿੱਚ ਕਈ ਈਰਖਾ ਕਰਨ ਵਾਲੇ ਲੋਕ ਸੀਗੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਕਰ ਦਿੱਤੀ ਵੀ ਇਹ ਮੋਦੀ ਖਾਨਾ ਲੁਟਾਈ ਜਾਂਦੇ ਆ। ਔਰ ਉਸ ਵਕਤ ਦੇ ਨਵਾਬ ਨੇ, ਦੌਲਤ ਖਾਨ ਨੇ ਇੱਥੇ ਹਿਸਾਬ ਕਿਤਾਬ ਗੁਰੂ ਸਾਹਿਬ ਨੂੰ ਬੰਦ ਕੋਠੜੀ 'ਚ ਕਰਕੇ ਹਿਸਾਬ ਕਿਤਾਬ ਉੱਥੇ ਚੈੱਕ ਕਰਾਇਆ ਸੀਗਾ ਗੁਰਦੁਆਰਾ ਹੱਟ ਸਾਹਿਬ। ਤੇ ਉੱਥੇ ਵੱਟੇ ਵੀ ਪਏ ਆ ਮਹਾਰਾਜ ਦੇ, ਜਿਹਨਾਂ ਨਾਲ ਉਹ ਤੋਲਦੇ ਹੁੰਦੇ ਸੀ। ਤੇ ਉਹ ਜਦੋਂ ਹਿਸਾਬ ਕਿਤਾਬ ਕੀਤਾ ਸਾਰਾ, ਉਹ ਵਾਧਾ ਨਿਕਲਿਆ। ਉਸ ਵਕਤ ਦਾ ਜੋ ਕਰੰਸੀ ਸੀ, ਉਹਨੂੰ ਬਹੁਤ ਸੈਂਕੜਿਆਂ 'ਚ ਵਾਧਾ ਨਿਕਲਿਆ। ਔਰ ਇਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਆ ਬਹੁਤ ਇਤਿਹਾਸਕ ਜਗ੍ਹਾ ਬਣ ਗਈ। ਇੱਥੇ ਸਾਡੇ ਵਪਾਰੀ ਲੋਕ ਹਰੇਕ ਤਰ੍ਹਾਂ ਦੀਆਂ ਮੰਗਾਂ ਲੈ ਕੇ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੁੰਦੇ ਆ ਔਰ ਕਾਰੋਬਾਰ ਦੀ ਬਹੁਤ ਤਰੱਕੀ ਹੁੰਦੀ ਆ। ਔਰ ਕਈਆਂ ਦੇ ਘਰਾਂ ਦੇ ਵਿੱਚ ਕੋਈ ਬੱਚਿਆਂ ਦੀ ਜਾਂ ਹੋਰ ਕਿਸੇ ਕਿਸਮ ਦੀ ਵੀ ਕੋਈ ਆਸ਼ਾ ਲੈ ਕੇ ਆਉਂਦਾ ਗੁਰੂ ਨਾਨਕ ਦੇ ਇੱਥੇ ਦੁਆਰ ਤੇ, ਉਹ ਆਸਾਂ ਪੂਰੀਆਂ ਹੁੰਦੀਆਂ। ਇੱਥੇ ਕੋਈ ਐਸੀ ਗੱਲ ਨਹੀਂ ਗੀ। ਸਾਡੇ ਜਿਹੜੇ ਵਪਾਰੀ ਲੋਕ, ਸਾਡੇ ਹਿੰਦੂ ਵੀਰ ਭਰਾ ਸਾਡੇ, ਉਹ ਵੀ ਸਾਰੇ ਆਉਂਦੇ ਆ ਔਰ ਗੁਰਸਿੱਖ ਵੀ ਆਉਂਦੇ ਆ ਔਰ ਸਾਰਿਆਂ ਦੀਆਂ ਇੱਥੇ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਅਰਦਾਸ ਹੁੰਦੀ ਆ, ਪਾਠ ਹੁੰਦੇ ਆ ਸਵੇਰੇ ਸ਼ਾਮ ਔਰ ਉਹ ਆਪਣੀ ਹਾਜ਼ਰੀ ਲਵਾ ਕੇ ਜਾਂਦੇ ਆ। ਔਰ ਇਹ ਬਹੁਤ ਇਤਿਹਾਸਕ ਜਗ੍ਹਾ ਹੈ ਔਰ ਇੱਥੇ ਹਰੇਕ ਤਰ੍ਹਾਂ ਦਾ ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੀਆਂ ਮੰਗਾਂ ਆਸਾਂ ਪੂਰੀਆਂ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੋਠੜੀ ਸਾਹਿਬ ਹੈ, ਜਿੱਥੇ ਕਿ ਮਹਾਰਾਜ ਦਾ ਹਿਸਾਬ ਕਿਤਾਬ ਹੋਇਆ। ਜਦੋਂ ਮਹਾਰਾਜ 13 13 ਤੋਲ ਕੇ ਅਨੇਕਾਂ ਗਰੀਬਾਂ ਲੋੜਵੰਦਾਂ ਨੇ ਝੋਲੀਆਂ ਭਰੀਆਂ, ਤਾਂ ਕੁਝ ਈਰਖਾਲੂ ਲੋਕਾਂ ਵੱਲੋਂ ਮਹਾਰਾਜ ਸ਼ਿਕਾਇਤ ਨਵਾਬ ਦੌਲਤ ਖਾਨ ਪਾਸ ਕੀਤੀ ਗਈ। ਜੋ ਹਿਸਾਬ ਕਿਤਾਬ ਕੀਤਾ ਗਿਆ ਤੇ ਮਹਾਰਾਜ ਦਾ ਪਹਿਲੀ ਵਾਰ 135 ਰੁਪਏ ਵੱਧ ਨਿਕਲੇ, ਦੂਸਰੀ ਵਾਰ 321 ਰੁਪਏ ਵੱਧ ਨਿਕਲੇ, ਲਾਸਟ ਹਿਸਾਬ ਕਿਤਾਬ ਵਿੱਚ 760 ਰੁਪਏ ਮਹਾਰਾਜ ਦਾ ਵਾਧਾ ਨਿਕਲਿਆ। ਔਰ ਇੱਥੇ ਵਾਧਾ ਹੋਇਆ ਮਹਾਰਾਜ ਦਾ। ਇੱਥੇ ਪਾਵਨ ਪਵਿੱਤਰ ਜਗ੍ਹਾ ਵੀ ਹੈ ਜਿੱਥੇ ਕਿ ਮਹਾਰਾਜ ਨੂੰ ਰੱਖਿਆ ਗਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਹੋ ਜਿਹਾ ਮਾਹੌਲ ਹੈ 556ਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ?
ਬਹੁਤ ਹੀ ਉਤਸ਼ਾਹਪੂਰਨ ਮਤਲਬ ਜੋ ਹੈ ਇਸ ਟਾਈਮ ਮਾਹੌਲ ਚਾਲ ਹੈ। ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਗੁਰਦੁਆਰਾ ਬੇਰ ਸਾਹਿਬ ਔਰ ਨਾਲ ਲੱਗਦੇ ਜੋ ਇਤਿਹਾਸਕ ਸਥਾਨ ਹਨ, ਉੱਥੇ ਹਾਜ਼ਰੀਆਂ ਭਰ ਰਹੀਆਂ ਹਨ।